ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਨੌਕਰੀਆਂ ਦੇ ਸੰਬੰਧ ਵਿੱਚ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ ਜੀ, directorate of education, Shiromani Gurdwara Prabandhak committee, ਇਹਨਾਂ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਇਹਨਾਂ ਦੇ ਕਾਲਜਾਂ ਤੇ ਕਾਲਜੀਏਟ ਸਕੂਲਾਂ ਦੇ ਵਿੱਚ ਟੀਚਿੰਗ ਅਸਾਮੀਆਂ ਦੇ ਲਈ ਬੰਪਰ ਭਰਤੀ ਜਾਰੀ ਕੀਤੀ ਗਈ ਹੈ ਜੀ। ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਅੱਗੇ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵੱਖ-ਵੱਖ ਕਾਲਜ ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਬੰਪਰ ਭਰਤੀ ਜਾਰੀ ਕੀਤੀ ਗਈ ਹੈ। 31 ਵੱਖ-ਵੱਖ ਕਾਲਜਾਂ ਤੇ ਸਕੂਲਾਂ ਦੇ ਵਿੱਚ ਇਹ ਪੋਸਟਾਂ ਵੈਕੈਂਟ ਨੇ ਤੇ ਭਰੀਆਂ ਜਾਣੀਆਂ ਨੇ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਪੋਸਟਾਂ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਵੱਖ-ਵੱਖ ਸਕੂਲਾਂ ਕਾਲਜਾਂ ਦੇ ਵਿੱਚ। ਬਾਬਾ ਅਜੈ ਸਿੰਘ ਖਾਲਸਾ ਕਾਲਜ, ਗੁਰਦਾਸ ਨੰਗਲ, ਗੁਰਦਾਸਪੁਰ, ਇੱਥੇ ਇਹਨਾਂ ਵੱਲੋਂ computer science, mathematics, zoology, assistant librarian ਦੇ ਲਈ ਪੋਸਟਾਂ ਵੈਕੈਂਟ ਨੇ ਤੇ ਭਰੀਆਂ ਜਾਣੀਆਂ। ਅੱਗੇ ਹੈ ਜੀ ਬਾਬਾ ਅਕਾਲੀ ਮੈਮੋਰੀਅਲ ਖਾਲਸਾ ਕਾਲਜ, ਗੜਸ਼ੰਕਰ, ਹੁਸ਼ਿਆਰਪੁਰ, ਇੱਥੇ commerce, mathematics, computer science, physics, chemistry, physical education, education MEd, Punjabi, ਇੱਥੇ ਇਹਨਾਂ ਵੱਲੋਂ ਇਹ ਪੋਸਟਾਂ ਵੈਕੈਂਟ ਨੇ ਤੇ ਭਰੀਆਂ ਜਾਣੀਆਂ ਨੇ। ਨਾਲ ਹੀ ਇਹਨਾਂ ਵੱਲੋਂ ਗਿਣਤੀ ਵੀ ਦਿੱਤੀ ਹੋਈ ਹੈ ਜੀ ਨੋਟੀਫਿਕੇਸ਼ਨ ਦੇ ਵਿੱਚ, ਜ਼ਰੂਰ ਚੈੱਕ ਕਰ ਲਓ। ਅੱਗੇ ਅੱਗੇ ਜੀ ਭਾਈ ਸੰਗਤ ਸਿੰਘ ਖਾਲਸਾ ਕਾਲਜ, ਬੰਗਾ, ਐਸਬੀਐਸ ਨਗਰ, ਇੱਥੇ mathematics, commerce, computer science, music ਦੇ ਵਿੱਚ ਪੋਸਟਾਂ ਖਾਲੀ ਨੇ ਜੀ। ਅੱਗੇ ਹੈ ਜੀ ਬੀਬੀ ਸ਼ਰਨ ਕੌਰ ਖਾਲਸਾ ਕਾਲਜ, ਸ਼੍ਰੀ ਚਮਕੌਰ ਸਾਹਿਬ, ਰੂਪਨਗਰ, ਇੱਥੇ ਹੈਗੀਆਂ ਜੀ ਇੱਕ ਪੋਸਟਾਂ ਜੋ ਕੰਪਿਊਟਰ ਸਾਇੰਸ, ਇੰਗਲਿਸ਼ ਦੇ ਵਿੱਚ ਆ, ਕਮਰਸ ਦੇ ਵਿੱਚ ਆ, mathematics, Punjabi, zoology, cutting and tailoring, plumbing। ਅੱਗੇ ਜੀ ਦਸ਼ਮੇਸ਼ ਖਾਲਸਾ ਕਾਲਜ, ਨਾਭਾ ਸਾਹਿਬ, ਜ਼ੀਰਕਪੁਰ, ਐਸਏਐਸ ਨਗਰ, ਹਿਸਟਰੀ ਦੇ ਵਿੱਚ ਪੋਸਟਾਂ ਖਾਲੀ ਨੇ ਜੀ। ਕਮਰਸ, ਫੈਸ਼ਨ ਡਿਜ਼ਾਈਨਿੰਗ, ਮਿਊਜ਼ਿਕ ਦੇ ਵਿੱਚ ਪੋਸਟਾਂ ਨੇ ਜੀ। ਅੱਗੇ ਜੀ ਗੁਰੂ ਅਰਜਨ ਦੇਵ ਖਾਲਸਾ ਕਾਲਜ, ਚੋਹਲਾ ਸਾਹਿਬ, ਤਰਨਤਾਰਨ, ਇੰਗਲਿਸ਼ ਦੇ ਵਿੱਚ ਪੋਸਟ ਹੈ ਜੀ ਤੇ ਕਾਲਜੀਏਟ ਇਹਦੇ ਸਕੂਲ ਹੈ ਜਿਹੜੇ, ਉੱਥੇ ਕੈਮਿਸਟਰੀ ਤੇ ਬਾਇਓਲੋਜੀ ਦੇ ਵਿੱਚ ਪੋਸਟਾਂ ਖਾਲੀ ਨੇ ਜੀ। ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫਾਰ ਵਿਮਨ, ਝਾੜ ਸਾਹਿਬ, ਲੁਧਿਆਣਾ, computer science, mathematics, English, physics, chemistry, assistant librarian, lecturer biology, lecturer physics, ਇੱਥੇ ਇਹ ਪੋਸਟਾਂ ਇਹਨਾਂ ਵੱਲੋਂ ਭਰੀਆਂ ਜਾਣੀਆਂ ਨੇ ਜੀ। ਨੈਕਸਟ ਹੈ ਜੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ, ਭਗਤਾ ਭਾਈ ਕਾ, ਬਠਿੰਡਾ, ਪੰਜਾਬੀ, ਜ਼ੂਓਲੋਜੀ, ਕੈਮਿਸਟਰੀ, ਫਿਜ਼ਿਕਸ ਦੇ ਲਈ ਪੋਸਟਾਂ ਖਾਲੀ ਨੇ। ਨਾਲ ਹੀ political science, computer science, fashion technology, commerce ਦੇ ਵਿੱਚ ਪੋਸਟਾਂ ਵੀ ਖਾਲੀ ਨੇ ਜੀ ਇਸ ਕਾਲਜ ਦੇ ਵਿੱਚ। ਅੱਗੇ ਹੈ ਜੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਗਰਲਜ਼ ਕਾਲਜ, ਕਰਹਾਲੀ ਸਾਹਿਬ, ਪਟਿਆਲਾ, ਇੱਥੇ ਪੋਸਟਾਂ ਪੰਜਾਬੀ, ਪੋਲੀਟੀਕਲ ਸਾਇੰਸ, ਮੈਨੇਜਮੈਂਟ ਦੇ ਵਿੱਚ ਪੋਸਟਾਂ ਨੇ ਜੀ। ਕਾਲਜੀਏਟ ਸਕੂਲ ਦੇ ਵਿੱਚ ਕੈਮਿਸਟਰੀ ਦੀ ਪੋਸਟ ਖਾਲੀ ਹੈ ਜੀ। ਅੱਗੇ ਜੀ ਗੁਰੂ ਨਾਨਕ ਕਾਲਜ, ਸ੍ਰੀ ਮੁਕਤਸਰ ਸਾਹਿਬ, chemistry, physics, Punjabi, botany, mathematics, English, home science, Hindi, fashion designing, computer science, zoology, ਇਹ ਵੱਖ-ਵੱਖ ਵਿਸ਼ਿਆਂ ਦੇ ਵਿੱਚ ਇਹਨਾਂ ਵੱਲੋਂ ਪੋਸਟਾਂ ਫਿਲ ਕੀਤੀਆਂ ਜਾਣੀਆਂ ਜੀ। ਅੱਗੇ ਜੀ ਗੁਰੂ ਨਾਨਕ college Batala, Punjabi, economics, physics, computer science, English ਦੇ ਵਿੱਚ ਪੋਸਟਾਂ ਨੇ ਜੀ। ਗੁਰੂ ਨਾਨਕ ਕਾਲਜ ਮੋਗਾ, ਕਮਰਸ ਦੇ ਵਿੱਚ computer science, mathematics, English, Hindi, Punjabi। ਅੱਗੇ ਹੈ ਜੀ ਗੁਰੂ ਨਾਨਕ ਖਾਲਸਾ ਕਾਲਜ ਡਰੋਲੀ ਕਲਾਂ, ਜਲੰਧਰ, ਕਮਰਸ ਦੇ ਵਿੱਚ ਪੋਸਟਾਂ ਨੇ ਜੀ। ਅੱਗੇ ਜੀ ਖਾਲਸਾ ਕਾਲਜ ਗੜ੍ਹਦੀਵਾਲਾ, ਹੁਸ਼ਿਆਰਪੁਰ, ਇੰਗਲਿਸ਼ ਦੇ ਵਿੱਚ, ਫਿਜ਼ਿਕਸ ਦੇ ਵਿੱਚ, chemistry, Punjabi, computer science, commerce, ਤੇ ਕਾਲਜੀਏਟ ਸਕੂਲਾਂ ਦੇ ਵਿੱਚ ਇਹਨਾਂ ਵੱਲੋਂ ਇੰਗਲਿਸ਼ ਦੇ ਵਿੱਚ ਪੋਸਟਾਂ ਖਾਲੀ ਨੇ ਜੀ। ਅੱਗੇ ਜੀ ਮਾਤਾ ਗੰਗਾ ਖਾਲਸਾ ਕਾਲਜ, ਕੋਟਾ, ਲੁਧਿਆਣਾ ਵਿਖੇ commerce, computer science, mathematics, fashion designing ਤੇ ਨਾਲ ਹੀ ਇਹਨਾਂ ਵੱਲੋਂ ਇੰਗਲਿਸ਼ ਤੇ ਹਿਸਟਰੀ ਦੇ ਵਿੱਚ ਵੀ ਪੋਸਟਾਂ ਖਾਲੀ ਨੇ ਜੀ। ਅੱਗੇ ਜੀ ਮਾਤਾ ਗੁਜਰੀ ਖਾਲਸਾ ਕਾਲਜ, ਕਰਤਾਰਪੁਰ, ਜਲੰਧਰ, ਇੱਥੇ ਇੰਗਲਿਸ਼ ਦੇ ਵਿੱਚ, ਮੈਥਮੈਟਿਕਸ ਦੇ ਵਿੱਚ, ਕੰਪਿਊਟਰ ਸਾਇੰਸ, ਕੈਮਿਸਟਰੀ ਦੇ ਵਿੱਚ ਪੋਸਟਾਂ ਨੇ ਜੀ। ਮਾਤਾ ਸਾਹਿਬ ਕੌਰ ਗਰਲਜ਼ ਕਾਲਜ, ਗਿਹਾਲ, ਬਰਨਾਲਾ, ਇੱਥੇ ਕਮਰਸ, ਇੰਗਲਿਸ਼, ਪੰਜਾਬੀ ਦੇ ਵਿੱਚ ਪੋਸਟਾਂ ਨੇ ਜੀ। ਮਾਤਾ ਸਾਹਿਬ ਕੌਰ ਖਾਲਸਾ ਕਾਲਜ, ਤਲਵੰਡੀ ਭਾਈ, ਇੱਥੇ ਇਕਨੋਮਿਕਸ ਦੇ ਵਿੱਚ, ਬੋਟਨੀ ਦੇ ਵਿੱਚ, ਕੈਮਿਸਟਰੀ ਦੇ ਵਿੱਚ, ਪੰਜਾਬੀ, ਕਮਰਸ ਦੇ ਵਿੱਚ ਪੋਸਟਾਂ ਨੇ ਜੀ। ਅੱਗੇ ਜੀ ਮਾਤਾ ਸਾਹਿਬ ਕੌਰ girls college, Talwandi Sabo, religious studies, physical education, home science, economics, Punjabi, chemistry, English ਦੇ ਵਿੱਚ ਪੋਸਟਾਂ ਨੇ ਜੀ। ਅੱਗੇ ਜੀ ਮਾਤਾ ਸਾਹਿਬ ਕੌਰ ਖਾਲਸਾ ਗਰਲਜ਼ ਕਾਲਜ ਆਫ ਐਜੂਕੇਸ਼ਨ, ਧੰਮੋ ਮਾਜਰਾ, ਪਟਿਆਲਾ, ਇੱਥੇ teaching of science, teaching of mathematics, teaching of Hindi, teaching of fine arts, teaching of music, ਇੱਥੇ ਪੋਸਟਾਂ ਖਾਲੀ ਨੇ ਜੀ ਇਹ। ਅੱਗੇ ਜੀ ਮੀਰੀ ਪੀਰੀ ਖਾਲਸਾ ਕਾਲਜ, ਭਦੌੜ, ਬਰਨਾਲਾ, ਇੱਥੇ computer science, physical education, history, economics, English, mathematics, commerce ਦੇ ਵਿੱਚ ਪੋਸਟਾਂ ਖਾਲੀ ਨੇ ਜੀ। ਅੱਗੇ ਜੀ ਸੰਤ ਬਾਬਾ ਦਲੀਪ ਸਿੰਘ ਮੈਮੋਰੀਅਲ ਖਾਲਸਾ ਕਾਲਜ, ਰੁਮੇਲੀ, ਕਪੂਰਥਲਾ ਵਿਖੇ ਪੋਸਟਾਂ ਨੇ ਜੀ। ਕਮਰਸ ਦੇ ਵਿੱਚ ਹੈ, ਇਕਨੋਮਿਕਸ ਦੇ ਵਿੱਚ ਹੈ, ਫਿਜ਼ੀਕਲ ਐਜੂਕੇਸ਼ਨ, ਮਿਊਜ਼ਿਕ, ਇੰਗਲਿਸ਼ ਦੇ ਵਿੱਚ ਹੈ ਜੀ, ਪੰਜਾਬੀ, ਹਿਸਟਰੀ। ਅੱਗੇ ਜੀ ਸ਼ਹੀਦ ਬਾਬਾ ਜੀਵਨ ਸਿੰਘ ਖਾਲਸਾ ਕਾਲਜ, ਸਤਲਾਨੀ ਸਾਹਿਬ, ਅੰਮ੍ਰਿਤਸਰ, ਇੱਥੇ ਪੰਜਾਬੀ, ਕਮਰਸ, ਫਿਜ਼ਿਕਸ, ਕੈਮਿਸਟਰੀ, ਇੰਗਲਿਸ਼ ਦੇ ਵਿੱਚ ਪੋਸਟਾਂ ਖਾਲੀ ਨੇ ਜੀ ਤੇ ਕਾਲਜੀਏਟ ਸਕੂਲ ਦੇ ਵਿੱਚ ਕੰਪਿਊਟਰ ਸਾਇੰਸ ਦੇ ਵਿੱਚ ਇਹਨਾਂ ਵੱਲੋਂ ਪੋਸਟਾਂ ਭਰੀਆਂ ਜਾਣਗੀਆਂ ਜੀ। ਅੱਗੇ ਜੀ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਫਾਰ ਗਰਲਜ਼, ਆਕਾਰ, ਪਟਿਆਲਾ ਵਿਖੇ ਫਿਜ਼ਿਕਸ ਦੇ ਵਿੱਚ ਪੋਸਟਾਂ ਖਾਲੀ ਨੇ ਜੀ। ਅੱਗੇ ਜੀ ਸ਼ਹੀਦ ਭਾਈ ਮਨੀ ਸਿੰਘ ਖਾਲਸਾ ਕਾਲਜ, ਲੌਂਗੋਵਾਲ, ਸੰਗਰੂਰ, ਕਮਰਸ ਦੇ ਵਿੱਚ ਪੋਸਟਾਂ ਨੇ, ਮੈਥਮੈਟਿਕਸ ਦੇ ਵਿੱਚ ਪੋਸਟਾਂ ਨੇ, ਇੰਗਲਿਸ਼ ਦੇ ਵਿੱਚ ਪੋਸਟਾਂ ਨੇ ਜੀ। ਅੱਗੇ ਜੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ, ਸ੍ਰੀ ਅੰਮ੍ਰਿਤਸਰ ਸਾਹਿਬ, ਇੱਥੇ ਹੈਗੀਆਂ ਜੀ computer science, physics, commerce, biology, music ਦੇ ਵਿੱਚ ਪੋਸਟਾਂ ਨੇ। ਅੱਗੇ ਜੀ ਭਾਈ ਬਹਿਲੋ ਖਾਲਸਾ ਗਰਲਜ਼ ਕਾਲਜ, ਫਫਰੇ ਭਾਈ ਕੇ, ਮਾਨਸਾ, ਇੱਥੇ computer science, physical education, English ਦੇ ਵਿੱਚ, ਹਿਸਟਰੀ ਦੇ ਵਿੱਚ, ਪੋਲੀਟੀਕਲ ਸਾਇੰਸ ਦੇ ਵਿੱਚ, ਕਮਰਸ ਦੇ ਵਿੱਚ, ਲਾਇਬ੍ਰੇਰੀ ਸਾਇੰਸ ਦੇ ਵਿੱਚ ਪੋਸਟਾਂ ਖਾਲੀ ਨੇ ਜੀ ਇਹਨਾਂ ਵੱਲੋਂ। ਅੱਗੇ ਜੀ ਖਾਲਸਾ ਕਾਲਜ ਪਟਿਆਲਾ, ਸਾਈਕੋਲੋਜੀ ਦੇ ਵਿੱਚ ਪੋਸਟਾਂ ਨੇ ਜੀ, ਸੋਸ਼ੀਓਲੋਜੀ ਦੇ ਵਿੱਚ ਪੋਸਟਾਂ ਨੇ, physical education, public administration, fashion designing, commerce, management, computer science, physics, history, Punjabi, geography, agriculture, automobile, economics, English, biotech, chemistry, organic chemistry, chemistry, physical chemistry, ਇੱਥੇ ਇਹ ਪੋਸਟਾਂ ਇਹਨਾਂ ਵੱਲੋਂ ਭਰੀਆਂ ਜਾਣਗੀਆਂ ਜੀ। ਅੱਗੇ ਅੱਗੇ ਜੀ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ, ਸ੍ਰੀ ਅਨੰਦਪੁਰ ਸਾਹਿਬ, ਕੰਪਿਊਟਰ ਸਾਇੰਸ ਦੇ ਵਿੱਚ ਪੋਸਟਾਂ ਨੇ ਜੀ, ਹਿੰਦੀ ਦੇ ਵਿੱਚ, mathematics, Punjabi, journalism and mass communication, music, vocal, retail management, ਇਹ ਪੋਸਟਾਂ ਖਾਲੀ ਨੇ ਜੀ। ਤੇ ਨਾਲ ਹੀ ਇਹਨਾਂ ਵੱਲੋਂ ਫਿਜ਼ਿਕਸ ਤੇ ਫਿਜ਼ੀਕਲ ਕੈਮਿਸਟਰੀ ਦੇ ਵਿੱਚ ਵੀ ਪੋਸਟਾਂ ਖਾਲੀ ਨੇ। ਨੈਕਸਟ ਹੈ ਜੀ ਗੁਰੂ ਨਾਨਕ ਕਾਲਜ, ਬੁਢਲਾਡਾ, ਮਾਨਸਾ, ਇੱਥੇ ਇੰਗਲਿਸ਼ ਦੇ ਵਿੱਚ political science, food processing, Physics, zoology, mathematics, Punjabi, commerce, computer science, computer science, cyber security, computer science, data science and AI, chemistry ਦੇ ਵਿੱਚ ਪੋਸਟਾਂ ਨੇ ਜੀ। Mass communication and journalism, fine arts, geography, public administration, management, religion ਦੇ ਵਿੱਚ ਪੋਸਟਾਂ ਖਾਲੀ ਨੇ ਜੀ। ਕਾਲਜੀਏਟ ਸਕੂਲਾਂ ਦੇ ਵਿੱਚ ਇਹਨਾਂ ਵੱਲੋਂ ਸੋਸ਼ਲ ਸਾਇੰਸ ਤੇ ਪੰਜਾਬੀ ਤੇ ਮੈਥਮੈਟਿਕਸ, ਇਹਦੇ ਵਿੱਚ ਪੋਸਟਾਂ ਭਰੀਆਂ ਜਾਣਗੀਆਂ ਜੀ। ਅੱਗੇ ਜੀ ਮਾਤਾ ਗੁਜਰੀ ਕਾਲਜ ਸ੍ਰੀ ਫਤਿਹਗੜ੍ਹ ਸਾਹਿਬ, ਐਗਰੀਕਲਚਰ ਐਕਸਟੈਂਸ਼ਨ ਦੇ ਵਿੱਚ ਪੋਸਟਾਂ ਨੇ ਜੀ। ਐਗਰੀਕਲਚਰ, ਐਗਰੋ ਫੋਰੈਸਟਰੀ, ਫੋਰੈਸਟਰੀ ਦੇ ਵਿੱਚ ਪੋਸਟਾਂ ਨੇ ਜੀ। ਕਮਰਸ ਦੇ ਵਿੱਚ, ਇੰਗਲਿਸ਼ ਦੇ ਵਿੱਚ, mathematics, Punjabi, MBA finance, MBA marketing, computer science, geography, microbiology, dairy science, food technology, psychology, chemistry physical, political science, botany, music vocal, music ਗੁਰਮਤਿ ਸੰਗੀਤ ਆ। ਇਹ ਵੱਖ-ਵੱਖ ਸਕੂਲਾਂ ਕਾਲਜਾਂ ਦੇ ਵਿੱਚ ਬੰਪਰ ਭਰਤੀ ਜਾਰੀ ਹੋਈ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਕਾਲਜ ਹੈ, ਕਾਲਜੀਏਟ ਸਕੂਲਾਂ ਦੇ ਵਿੱਚ ਇਹ ਬੰਪਰ ਭਰਤੀ ਓਪਨ ਕੀਤੀ ਗਈ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਜੋ ਅੰਤਿਮ ਮਿਤੀ ਹੈ, 1/5/2025 ਰਹਿਣ ਵਾਲੀ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਰਜਿਸਟ੍ਰੇਸ਼ਨ ਫੀਸ ਤੁਹਾਡੀ 500 ਰੁਪਿਆ ਰਹੂਗੀ। ਬਾਕੀ ਹੋਰ ਡਿਟੇਲਸ ਦੇ ਲਈ ਇਹਨਾਂ ਦਾ ਨੋਟੀਫਿਕੇਸ਼ਨ ਸਾਡੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਉੱਥੋਂ ਡਾਊਨਲੋਡ ਕਰਕੇ ਪੂਰੀਆਂ ਗਾਈਡਲਾਈਨਸ ਪੜ੍ਹ ਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਜੋ ਯੋਗਤਾ ਰਹੂਗੀ, ਇਹਨਾਂ ਵੱਲੋਂ ਇਸ ਨੋਟੀਫਿਕੇਸ਼ਨ ਦੇ ਵਿੱਚ ਮੈਂਸ਼ਨ ਕੀਤੀ ਹੋਈ ਹੈ ਕੀ ਕੀ ਯੋਗਤਾ ਰਹੂਗੀ। 14 ਸਟੈਪਸ ਦੇ ਵਿੱਚ ਇਹਨਾਂ ਵੱਲੋਂ ਇਹ ਦੱਸੀ ਗਈ ਹੈ ਯੋਗਤਾ, ਕੀ ਕੀ ਤੁਹਾਡੀ ਯੋਗਤਾ ਰਹੂਗੀ ਇਹਨਾਂ ਪੋਸਟਾਂ ਦੇ ਲਈ, ਜ਼ਰੂਰ ਚੈੱਕ ਕਰ ਲਿਓ। ਤਾਂ ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾਵਾਂ ਰੱਖਦੇ ਆ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਆ। 1 ਮਈ 2025 ਤੱਕ ਅੰਤਿਮ ਮਿਤੀ ਰਹੂਗੀ ਜੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।